ਇੱਕ ਪਾਸੇ ਜਿੱਥੇ ਪੰਜਾਬ ਦੀ ਆਪ ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਤੇ ਤਕਲੀਫਾਂ ਨੂੰ ਦੂਰ ਕਰਨ ਦੇ ਦਾਅਵੇ ਕਰਦੀ ਹੈ, ਤਾਂ ਉੱਥੇ ਹੀ ਸਰਕਾਰ ਦੇ ਆਪਣੇ ਵਿਧਾਇਕਾਂ ਦੀ ਰਿਹਾਇਸ਼ ਨੇੜਲੇ ਇਲਾਕਿਆਂ ਦੇ ਵਿੱਚ ਵਸਦੇ ਲੋਕਾਂ ਦੀ ਜ਼ਿੰਦਗੀ ਨਰਕ ਬਣਦੀ ਨਜ਼ਰ ਆ ਰਹੀ ਹੈ। ਅਜਿਹੀਆਂ ਹੀ ਤਸਵੀਰਾਂ ਹਲਕਾ raikot ਤੋਂ ਆਈਆਂ ਨੇ, ਜਿੱਥੇ ਕਿ aam aadmi party ਵਿਧਾਇਕ hakamsinghthekedar ਦੀ ਰਿਹਾਇਸ਼ ਦੇ ਨਾਲ ਲੱਗਦੇ ਜੋਲਾ ਰੋਡ ਤੋਂ ਸਾਹਮਣੇ ਇਹ ਤਸਵੀਰਾਂ ਆਈਆਂ ਨੇ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹੈ, ਜਿਸ ਕਰਕੇ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਉਤੋਂ ਅਵਾਰਾ ਪਸ਼ੂ ਵੀ ਹਰ ਵੇਲੇ ਕੂੜੇ ਦੇ ਢੇਰ ਤੇ ਆਪਣਾ ਡੇਰਾ ਲਗਾਈ ਰੱਖਦੇ ਹੈ, ਜਿਸ ਕਰਕੇ ਕਈ ਵਾਰ ਸੜਕੀ ਹਾਦਸੇ ਵਾਪਰ ਚੁੱਕੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬਹੁਤ ਚਾਵਾਂ ਦੇ ਨਾਲ hakamsinghthekedar ਨੂੰ ਵੋਟ ਪਾ ਕੇ ਵਿਧਾਇਕ ਬਣਾਇਆ ਸੀ ਤਾਂ ਜੋ ਉਹਨਾਂ ਦੀਆਂ ਪਰੇਸ਼ਾਨੀਆਂ ਹੱਲ ਹੋਣਗੀਆਂ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਸਗੋਂ ਵਿਧਾਇਕ ਸਭ ਕੁਝ ਹੀ ਦੂਰੀ ਤੇ ਰਹਿੰਦੇ ਹੋਏ ਵੀ ਉਹਨਾਂ ਦੀ ਸਾਰ ਲੈਣ ਦੇ ਲਈ ਨਹੀਂ ਤਿਆਰ ਨੇ। ਕੁਝ ਨੌਜਵਾਨਾਂ ਨੇ ਦੱਸਿਆ ਕਿ ਸ਼ਹਿਰ ਦੇ ਅੰਦਰ ਨਸ਼ਾ ਸ਼ਰੇਆਮ ਵਿਕਦਾ ਹੈ, ਲੁੱਟ ਖੋਹ ਹੁੰਦੀ ਹੈ, ਪੂਰਾ ਸ਼ਹਿਰ ਹੀ ਇਸ ਵਕਤ ਬਦਹਾਲੀ ਦਾ ਸ਼ਿਕਾਰ ਹੈ।
ਘੱਟ ਤੋਂ ਘੱਟ ਜੀ ਵੀਹ ਸਾਲ ਹੋ ਗਏ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਕੁਝ ਪ੍ਰਸ਼ਾਸਨ ਨੂੰ ਜਾਂ ਹੋਰ ਕਿਸੇ ਨੂੰ ਕੁਝ ਕਿਹਾ ਤੁਸੀਂ?
ਅੱਜ ਤੇ ਬਥੇਰੀਆਂ ਕੰਪਲੇਨਾਂ ਦਿੱਤੀਆਂ, ਬਥੇਰੀਆਂ ਵੀਡੀਓ ਪਾਈਆਂ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਹੂੰ ਹੂੰ
ਅਸੀਂ ਤਾਂ ਇਹ ਕਹਿੰਦੇ ਆ ਵੀ ਜਿੱਥੇ ਵਸਨੀਕ ਏਰੀਆ ਵਾ, ਉੱਥੇ ਇਹ ਕੂੜੇ ਦਾ ਡੰਪ ਹੋਣਾ ਨਹੀਂ ਚਾਹੀਦਾ ਹੈਗਾ।
ਹੂੰ ਹੂੰ
ਇਹਨੂੰ ਕਿਤੇ ਸ਼ਹਿਰ ਤੋਂ ਬਾਹਰ ਕਿਤੇ ਇਹਦਾ ਪ੍ਰਬੰਧ ਕੀਤਾ ਜਾਵੇ।
ਹੂੰ ਜਿਵੇਂ ਕਿ ਇੱਥੇ ਕੁਝ ਦੂਰੀ ਦੋ ਸੌ ਮੀਟਰ ਤੇ ਵਿਧਾਇਕ ਦਾ ਘਰ ਆ, ਤੁਸੀਂ ਕਦੇ ਗਏ ਉਹਨਾਂ ਕੋਲੇ, ਕਿਹਾ ਵਾ ਉਹਨਾਂ ਨੂੰ?
ਬਿਲਕੁਲ ਜੀ, ਬਥੇਰੀਆਂ ਕੰਪਲੇਨਾਂ ਗਈਆਂ ਨੇ ਜੀ ਤੇ ਕੋਈ ਸੁਣਵਾਈ ਨਹੀਂ ਹੈਗੀ ਅੱਜ ਤਾਈਂ।
ਹੂੰ ਹੂੰ
ਤੇ ਸਾਡੇ ਕੋਈ ਇੱਥੇ ਯਾਨੀ ਕਿ ਕੋਈ ਹੱਕ ਵਾਸਤੇ ਕੋਈ ਖੜਨ ਵਾਲਾ ਬੰਦਾ ਅੱਜ ਤਾਈਂ ਮਿਲਿਆ ਨਹੀਂ ਹੈਗਾ।
ਕੋਈ ਵੀਰੇ ਇੱਥੇ ਆਉਂਦਾ ਨਹੀਂ ਹੈਗਾ, ਕੋਈ ਇੱਥੇ ਸੁਣਦਾ ਨਹੀਂ ਹੈਗਾ।
ਹੂੰ
ਬਹੁਤ ਉਹਨੂੰ ਜਣਿਆਂ ਨੂੰ ਕਿਹਾ ਹੈਗਾ, ਪਰ ਇੱਥੇ ਕੋਈ ਨਹੀਂ ਸੁਣਦਾ ਹੈਗਾ।
ਜਿਵੇਂ ਬੀਬੀ ਜੀ ਛੋਟੇ ਛੋਟੇ ਬੱਚੇ ਆ ਨਾ ਤੁਹਾਡੇ, ਇਹਦੇ ਪਸ਼ੂ ਫਿਰਦੇ ਆ, ਉਹਨਾਂ ਤੋਂ ਨਹੀਂ ਤੁਹਾਨੂੰ ਕੋਈ ਡਰ ਲੱਗਦਾ?
ਹਾਂ, ਡਰ ਵੀਰੇ ਬ- ਘਰਾਂ ਨੂੰ ਵੜਦੇ ਹੈਗੇ।
ਅੱਛਾ ਜੀ।
ਹਾਂ, ਵੀ ਆਹ ਸੜਕ ਤੇ ਸਾਡੇ ਸਾਰੇ ਘਰ ਨੇਗੇ, ਸਾਰਿਆਂ ਨੂੰ ਜਾਣੀ ਦੀ ਡਰ ਹੀ ਹੈਗਾ ਇਹਨਾਂ ਦਾ।
ਹੂੰ ਡਰ।
ਹਾਂ,
ਆਵਾਜਾਈ ਨੂੰ ਵੀ ਤਾਂ ਤੰਗੀ ਆ,
ਬੱਚੇ ਖੇਡਦੇ ਇੱਥੇ ਵੜਦੇ ਆ ਸਾਰੇ ਹੀ। ਫਿਰ
ਹਾਂਜੀ।
ਐਕਸੀਡੈਂਟ ਹੁੰਦੇ ਆ।
ਸਾਨੂੰ ਬੱਚਿਆਂ ਦਾ ਵੀ ਡਰ ਲੱਗਦਾ, ਢੱਠੇ ਭੱਜੇ ਫਿਰਦੇ ਆ, ਗਾਵਾਂ ਭੱਜੀਆਂ ਫਿਰਦੀਆਂ ਨੇ।
ਅ- ਅੱਛਾ ਜੀ।
ਸਾਨੂੰ ਫਿਰ ਐਂ ਜਾਂਦਾ ਵੀ ਬੱਚੇ ਉਧਰ ਨਾ ਚਲੇ ਜਾਣ, ਕੂੜੇ ਵਿੱਚ ਨਾ ਚਲੇ ਜਾਣ।
ਹੂੰ ਹੂੰ
ਕੂੜੇ ਤੇ ਫਿਰ ਉਹ ਢੱਠੇ ਮ- ਮਗਰ ਪੈਂਦੇ ਆ ਬੱਚਿਆਂ ਦੇ।
ਹੂੰ ਹੂੰ ਡਰ ਹੀ ਡਰ।
ਸਾਨੂੰ ਡਰ ਹੀ ਡਰ ਆ, ਕੂੜਾ ਰੋਡ ਤੱਕ ਚੜ ਜਾਂਦਾ, ਸੜਕ ਤੱਕ।
ਹੂੰ
ਬਾਅਦ ਚ ਕੋਈ ਨਹੀਂ ਆਉਂਦਾ। ਜਦੋਂ ਵੋਟਾਂ ਹੁੰਦੀਆਂ ਨੇ ਇੱਥੇ ਸਭ ਆਉ ਕੇ ਜਾਂਦੇ ਹੈਗੇ, ਬਾਅਦ ਚ ਕੋਈ ਨਹੀਂ ਖੜਦਾ ਹੈਗਾ, ਮੈਂ ਕਹਿੰਦੀ ਹਾਂ ਇੱਥੇ।
ਹਾਂਜੀ ਹਾਂਜੀ।
ਹਾਂ।
ਇਹ ਘੱਟ ਤੋਂ ਘੱਟ ਜੀ ਵੀਹ ਸਾਲ ਹੋ ਗਏ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਕੁਝ ਪ੍ਰਸ਼ਾਸਨ ਨੂੰ ਜਾਂ ਹੋਰ ਕਿਸੇ ਨੂੰ ਕੁਝ ਕਿਹਾ ਤੁਸੀਂ?